ਇਹਦੇ ਵਾਸਤੇ ਮੈਂ 1.5 ਕੱਪ ਮੈਦਾ ਲਿਆ ਹੈ। ਇਹਦੇ ਤੇ ਆਪਾਂ ਕੱਟੇ ਹੋਏ ਬਦਾਮ ਤੇ ਕਾਜੂ ਪਾਵਾਂਗੇ। ਤੁਸੀਂ ਹਲਕਾ ਜਿਹਾ ਇਹਨੂੰ ਇਸ ਤਰ੍ਹਾਂ ਇੱਕ ਦੋ ਵਾਰੀ ਟੈਪ ਟੈਪ ਕਰੋ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਕੇਕ ਬਣ ਕੇ ਤਿਆਰ ਹੋਇਆ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ghar di canteen ਵਿੱਚ। ਤੇ ਅੱਜ ਬਣਨ ਜਾ ਰਿਹਾ ਜੀ ਕੁਝ ਮਿੱਠਾ, ਤੇ ਮਿੱਠੇ ਵਿੱਚ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ custardcake, ਜਿਹਨੂੰ ਕਿ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ, ਜਿਹੜਾ ਕਿ ਬਿਲਕੁਲ ਰੂੰ ਵਰਗਾ ਸੌਫਟ ਹੋਵੇਗਾ। ਤੇ recipe ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਇਸ ਕੇਕ ਨੂੰ ਅਸੀਂ ਇੱਕ ਸਟੀਲ ਦੇ ਪਤੀਲੇ 'ਚ ਬਣਾਵਾਂਗੇ, ਜਿਹਨੂੰ ਕਿ ਅਸੀਂ ਪਹਿਲਾਂ ਗਰਮ ਕਰਨ ਲਈ ਰੱਖਾਂਗੇ ਤੇ ਬਾਕੀ ਤਿਆਰੀ ਆਪਾਂ ਬਾਅਦ 'ਚ ਕਰਾਂਗੇ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. ਇੱਧਰ ਮੈਂ ਇੱਕ ਸਟੀਲ ਦਾ ਪਤੀਲਾ ਲਿਆ ਹੈ, ਇਹ ਥੋੜਾ ਮੋਟੇ ਤਲੇ ਵਾਲਾ ਹੈ ਤੇ ਇਹਦੇ ਵਿੱਚ 1 ਕੱਪ ਮੈਂ ਨਮਕ ਪਾਤਾ ਹੈ। ਤੇ ਜੇ ਤੁਸੀਂ ਚਾਹੋ ਤਾਂ ਇਹਨੂੰ ਨਮਕ ਤੋਂ ਬਿਨਾਂ ਵੀ ਬਣਾ ਸਕਦੇ ਹੋ, ਨਾ ਨਮਕ ਪਾਓ। ਨਮਕ ਤੋਂ ਬਿਨਾਂ ਤੁਸੀਂ ਇਸ ਤਰ੍ਹਾਂ ਇਹਦੇ ਵਿੱਚ ਸਟੈਂਡ ਰੱਖੋ, ਪਰ ਮੈਂ 1 ਕੱਪ ਨਮਕ ਪਾਇਆ ਤੇ ਇਹ ਵਾਲਾ ਸਟੈਂਡ ਇਹ ਤੇ ਰੱਖ ਦਾਂਗੀ। ਇਹਨੂੰ ਮੀਡੀਅਮ ਫਲੇਮ ਤੇ ਗਰਮ ਹੋਣ ਵਾਸਤੇ ਰੱਖਾਂਗੇ, ਜਿਵੇਂ ਕਿ ਆਪਾਂ ਓਵਨ ਨੂੰ ਤਿਆਰ ਕਰਦੇ ਆ ਇਸ ਤਰ੍ਹਾਂ ਇਹਨੂੰ 10 ਮਿੰਟ ਵਾਸਤੇ ਛੱਡਾਂਗੇ ਤੇ ਉਨੀ ਦੇਰ ਆਪਾਂ ਬਾਕੀ ਤਿਆਰੀ ਕਰ ਲੈਂਦੇ ਆ। ਇਹਨੂੰ ਕਵਰ ਕਰਕੇ ਆਪਾਂ ਰੱਖ ਦਾਂਗੇ। ਇਹ ਕੇਕ ਆਪਾਂ ਮੈਦੇ ਤੋਂ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਮੈਂ 1.5 ਕੱਪ ਮੈਦਾ ਲਿਆ ਹੈ। ਇਹਨੂੰ ਮੈਂ ਛਾਣ ਕੇ ਸਾਫ਼ ਕਰ ਲਿਆ ਸੀ ਕਿਉਂਕਿ ਉਹਦੇ ਵਿੱਚ ਕੋਈ ਵੀ ਗੱਠਾ ਵਗੈਰਾ ਨਾ ਹੋਣ। ਇਹਦੇ ਵਿੱਚ ਹੀ ਆਪਾਂ ਪਾਵਾਂਗੇ ਅੱਧਾ ਕੱਪ ਕਸਟਰਡ ਪਾਊਡਰ। ਮੈਂ ਵਨੀਲਾ ਕਸਟਰਡ ਪਾਊਡਰ ਲਿਆ ਹੈ, ਤੁਸੀਂ ਕਿਸੇ ਵੀ ਫਲੇਵਰ ਦਾ ਲੈ ਸਕਦੇ ਹੋ ਜਿਹੜਾ ਤੁਸੀਂ ਲੈਣਾ ਹੋਵੇ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਹੋਰ ਵਨੀਲਾ ਐਸੈਂਸ ਪਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ, ਕਿਉਂਕਿ ਆਪਾਂ ਵਨੀਲਾ ਕਸਟਰਡ ਪਾਤਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਛੋਟਾ ਚਮਚ ਬੇਕਿੰਗ ਪਾਊਡਰ ਪਾ ਦਾਂਗੇ ਤੇ ਉਸ ਦਾ ਅੱਧਾ ਚਮਚ ਬੇਕਿੰਗ ਸੋਡਾ। ਹੁਣ ਇਸ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਲਵਾਂਗੇ। ਇਸ ਮਿਸ਼ਰਣ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਇਸ ਕੇਕ ਨੂੰ ਅਸੀਂ ਬਿਨਾਂ ਬਟਰ ਤੋਂ, ਬਿਨਾਂ ਦਹੀਂ ਤੋਂ ਬਣਾ ਰਹੇ ਹਾਂ। ਤੇ ਹੁਣ ਇਹਦੇ ਵਾਸਤੇ ਆਪਾਂ ਤੇਲ ਅਤੇ ਚੀਨੀ ਨੂੰ ਮਿਕਸ ਕਰਕੇ ਇੱਕ ਘੋਲ ਤਿਆਰ ਕਰਾਂਗੇ। ਇਹਨੂੰ ਸਾਈਡ ਤੇ ਰੱਖਦੇ ਹਾਂ। ਅੱਧਾ ਕੱਪ ਚੀਨੀ ਲਈ ਹੈ, ਇਹਦੇ ਵਿੱਚ ਮੈਂ ਪੀਸੀ ਹੋਈ ਚੀਨੀ ਦਾ ਇਸਤੇਮਾਲ ਕੀਤਾ ਹੈ। ਅੱਧਾ ਕੱਪ ਰਿਫਾਈਂਡ ਤੇਲ। ਤੁਸੀਂ ਰਿਫਾਈਂਡ ਤੇਲ ਕੋਈ ਵੀ ਆਪਣੀ ਚੁਆਇਸ ਦਾ ਲੈ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਉਸ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਚੀਨੀ ਇਹਦੇ ਵਿੱਚ ਚੰਗੀ ਤਰ੍ਹਾਂ ਘੁਲ ਜਾਵੇ।
ਹੁਣ ਇਹਦੇ ਵਿੱਚ ਆਪਾਂ 1 ਕੱਪ ਦੁੱਧ ਦਾ ਪਾਵਾਂਗੇ। ਦੁੱਧ ਨੂੰ ਮੈਂ ਮਲਾਈ ਸਮੇਤ ਹੀ ਲੈ ਰਹੀ ਹਾਂ, ਕਿਉਂਕਿ ਕੇਕ ਵਿੱਚ ਥੋੜਾ ਜਿਹਾ ਗਾੜਾ ਦੁੱਧ ਵਧੀਆ ਲੱਗਦਾ ਹੈ, ਜਿਵੇਂ ਕਿ ਇਹਨੂੰ ਆਪਾਂ ਥੋੜਾ ਜ਼ਿਆਦਾ ਉਬਾਲ ਕੇ ਗਾੜਾ ਕਰੀਏ। ਇਸ ਕਰਕੇ ਮੈਂ ਮਲਾਈ ਨਾਲ ਹੀ ਪਾ ਰਹੀ ਹਾਂ ਤਾਂ ਕਿ ਇਹ ਚੰਗੀ ਤਰ੍ਹਾਂ ਗਾੜਾ ਹੋ ਜਾਵੇ। ਇਹ ਬੋਲ ਛੋਟਾ ਹੈ ਤੇ ਇਹਨੂੰ ਆਪਾਂ ਇੱਕ ਵੱਡੇ ਡੂੰਘੇ ਵਿੱਚ ਕੱਢਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ ਤਾਂ ਕਿ ਇਹਦੇ ਵਿੱਚ ਤੇਲ, ਚੀਨੀ, ਜੋ ਵੀ ਆਪਾਂ ਰਿਫਾਈਨਡ ਆਇਲ ਪਾਇਆ ਹੈ, ਚੰਗੀ ਤਰ੍ਹਾਂ ਘੁਲ ਮਿਲ ਜਾਵੇ, ਇੱਕ ਠੀਕ ਜਿਹਾ ਬੈਟਰ ਬਣ ਕੇ ਤਿਆਰ ਹੋਵੇ। ਆਹ ਦੇਖੋ ਜੀ, ਬਿਲਕੁਲ ਸਾਰੀਆਂ ਚੀਜ਼ਾਂ ਇਹਦੇ 'ਚ ਮਿਕਸ ਹੋ ਗਈਆਂ ਨੇ। ਹੁਣ ਇਹਦੇ ਵਿੱਚ ਆਪਾਂ ਜਿਹੜਾ ਘੋਲ ਤਿਆਰ ਕੀਤਾ ਹੈ, ਬੈਟਰ ਵਿੱਚ ਮਿਕਸ ਕਰਾਂਗੇ। ਥੋੜਾ ਥੋੜਾ ਕਰਕੇ ਆਪਾਂ ਮਿਕਸ ਕਰਨਾ। ਇਹਨੂੰ ਆਪਾਂ ਜ਼ਿਆਦਾ ਨਹੀਂ ਚੰਗੀ ਤਰ੍ਹਾਂ ਹਿਲਾਉਣਾ, ਮਤਲਬ ਸੌਫਟ ਹਲਕੇ ਹਲਕੇ ਹੀ ਆਪਾਂ ਇਹਨੂੰ ਮਿਕਸ ਕਰਾਂਗੇ। ਕੇਕ ਇਹ ਬਿਲਕੁਲ ਬਾਜ਼ਾਰ ਵਰਗਾ ਕੇਕ ਬਣ ਕੇ ਤਿਆਰ ਹੁੰਦਾ ਹੈ ਕਿ ਜਿਵੇਂ ਅਸੀਂ ਬਾਜ਼ਾਰੋਂ ਲਿਆਉਂਦੇ ਆ ਜੀ ਫਰੂਟ ਕੇਕ, ਉਸ ਤਰ੍ਹਾਂ ਦਾ ਬਣ ਕੇ ਤਿਆਰ ਹੁੰਦਾ ਹੈ। ਬਸ ਥੋੜਾ ਥੋੜਾ ਪਾ ਕੇ ਮਿਸ਼ਰਣ ਤੇ ਇਹਦੇ ਵਿੱਚ ਮਿਕਸ ਕਰੋ। ਆਹ ਦੇਖੋ ਜੀ, ਕੇਕ ਦਾ ਬੈਟਰ ਬਣ ਕੇ ਤਿਆਰ ਹੈ। ਇਹਨੂੰ ਆਪਾਂ ਇਸ ਤਰ੍ਹਾਂ ਦਾ ਤਿਆਰ ਕਰਨਾ ਹੈ, ਜਿਵੇਂ ਨੀਚੇ ਡਿੱਗੇ ਤੇ ਜਿਸ ਤਰ੍ਹਾਂ ਰੀਬਨ ਵਾਂਗ ਇਸ ਤਰ੍ਹਾਂ। ਆਹ ਦੇਖੋ, ਬਿਲਕੁਲ ਸਾਨੂੰ ਇਸ ਤਰ੍ਹਾਂ ਦਾ ਹੀ ਇਹਦਾ ਬੈਟਰ ਚਾਹੀਦਾ ਹੈ। ਬੈਟਰ ਬਣ ਕੇ ਆਪਣਾ ਬਿਲਕੁਲ ਤਿਆਰ ਹੈ ਤੇ ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਟੂਟੀ ਫਰੂਟੀ ਪਾਵਾਂਗੇ। ਇਹਦੇ ਵਿੱਚ ਮੈਂ ਅੱਧਾ ਚਮਚਾ ਮੈਦਾ ਲਿਆ ਹੈ, ਉਹਨੂੰ ਇਸ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤਾਂ ਕਿ ਜਦੋਂ ਆਪਾਂ ਕੇਕ ਦੇ ਵਿੱਚ ਪਾਣੀ ਹੈ ਤੇ ਇਹ ਬਹੁਤ ਹੀ ਵਧੀਆ ਲੱਗੇਗੀ। ਤੇ ਨਾਲ ਹੀ ਮੈਂ ਥੋੜੇ ਜਿਹੇ ਡਰਾਈ ਫਰੂਟ ਲਏ ਨੇ, ਇਹ ਬਿਲਕੁਲ ਆਪਸ਼ਨਲ ਨੇ, ਜੇ ਤੁਸੀਂ ਪਾਣੇ ਪਾਓ, ਨਹੀਂ ਤਾਂ ਸਿੰਪਲ ਇਸ ਤਰ੍ਹਾਂ ਵੀ ਆਪਣਾ ਕੇਕ ਬਣ ਕੇ ਬਿਲਕੁਲ ਵਧੀਆ ਤਿਆਰ ਹੋਏਗਾ। ਇਹਨੂੰ ਮਿਕਸ ਕਰ ਦਿਓ। ਕੇਕ ਬਣਾਉਣ ਵਾਸਤੇ ਮੈਂ ਇਹ ਵਾਲਾ ਟੀਨ ਲਿਆ ਹੈ। ਇਹਦੇ ਵਿੱਚ ਮੈਂ ਬਿਲਕੁਲ ਥੋੜਾ ਜਿਹਾ ਆਇਲ ਪਾ ਦਾਂਗੀ। ਇਹਨੂੰ ਸਾਰੀ ਸਾਈਡ ਤੇ ਚੰਗੀ ਤਰ੍ਹਾਂ ਕੰਟੇਨਰ ਦੇ ਆਪਾਂ ਗਰੀਸ ਕਰ ਦੇਵਾਂਗੇ। ਤੁਸੀਂ ਕਿਸੇ ਵੀ ਸ਼ੇਪ 'ਚ ਇਹਨੂੰ ਬਣਾ ਸਕਦੇ ਹੋ, ਚੌਰਸ, ਗੋਲ, ਪਰ ਮੇਰੇ ਕੋਲ ਇਸ ਟਾਈਮ ਤੇ ਇਹੀ ਟੀਨ ਸੀ ਤੇ ਇਸ ਕਰਕੇ ਮੈਂ ਇਹਦੇ ਨਾਲ ਹੀ ਬਣਾ ਰਹੀ ਹਾਂ। ਬਸ ਇਹਨੂੰ ਆਪਾਂ ਸਾਰੀ ਸਾਈਡਾਂ ਤੇ ਚੰਗੀ ਤਰ੍ਹਾਂ ਆਇਲ ਲਗਾ ਲਿਆ ਹੈ। ਹੁਣ ਆਪਾਂ ਇਹਦੇ ਵਿੱਚ ਮੈਦੇ ਦੀ ਡਸਟਿੰਗ ਕਰਦੇ ਹਾਂ। ਇਸ ਤਰ੍ਹਾਂ ਤੁਸੀਂ ਥੋੜਾ ਮੈਦਾ ਸਾਰੀਆਂ ਸਾਈਡਾਂ ਤੇ ਫੈਲਾ ਦੇਣਾ ਹੈ ਤੇ ਐਕਸਟਰਾ ਮੈਦੇ ਨੂੰ ਆਪਾਂ ਬਾਹਰ ਕੱਢ ਲਵਾਂਗੇ।
ਤਾਂ ਕਿ ਕੇਕ ਬੜੇ ਆਰਾਮ ਨਾਲ ਨਿਕਲ ਜਾਵੇ। ਹੁਣ ਇਹ ਵਾਲਾ ਐਕਸਟਰਾ ਮੈਦਾ ਇਹਨੂੰ ਆਪਾਂ ਬਾਹਰ ਕੱਢਾਂਗੇ, ਕਿਉਂਕਿ ਕਈ ਵਾਰੀ ਆਪਣੇ ਘਰਾਂ ਵਿੱਚ ਬਟਰ ਪੇਪਰ ਨਹੀਂ ਹੁੰਦਾ। ਜੇ ਬਟਰ ਪੇਪਰ ਨਾ ਹੋਵੇ ਤਾਂ ਤੁਸੀਂ ਇਸ ਤਰ੍ਹਾਂ ਕੰਟੇਨਰ ਨੂੰ ਮੈਦੇ ਨਾਲ ਡਸਟਿੰਗ ਕਰਕੇ ਫਿਰ ਕੇਕ ਬਣਾਓ, ਤਾਂ ਵੀ ਬੜੇ ਆਰਾਮ ਨਾਲ ਕੇਕ ਬਾਹਰ ਨਿਕਲ ਜਾਂਦਾ ਹੈ। ਹੁਣ ਇਹ ਵਾਲਾ ਜਿਹੜਾ ਐਕਸਟਰਾ ਮੈਦਾ, ਇਹਨੂੰ ਆਪਾਂ ਇਸ ਤਰ੍ਹਾਂ ਬਾਹਰ ਕੱਢ ਦਾਂਗੇ। ਕੰਟੇਨਰ ਆਪਣਾ ਬਿਲਕੁਲ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਮਿਸ਼ਰਣ ਪਾਉਂਦੇ ਹਾਂ ਜਿਹੜਾ ਆਪਾਂ ਤਿਆਰ ਕੀਤਾ ਹੈ। ਇਹਨੂੰ ਤੁਸੀਂ ਅੱਧਾ ਹੀ ਭਰਨਾ ਹੈ, ਜ਼ਿਆਦਾ ਨਹੀਂ ਭਰਨਾ, ਕਿਉਂਕਿ ਇਹਨੇ ਫੁੱਲ ਕੇ ਥੋੜਾ ਉੱਪਰ ਵੀ ਆਣਾ ਹੈ। ਆਪਾਂ ਉਸੇ ਹਿਸਾਬ ਨਾਲ ਹੀ ਬੈਟਰ ਬਣਾਇਆ ਸੀ। ਬਸ। ਜਿਹੜਾ ਆਪਾਂ ਕੇਕ ਵਾਸਤੇ ਮਿਸ਼ਰਣ ਤਿਆਰ ਕੀਤਾ ਹੈ, ਦੇਖੋ ਆਪਾਂ ਉਹਨਾਂ ਨੂੰ ਇੰਨਾ ਕੁ ਭਰਿਆ ਹੈ, ਅੱਧਾ, ਪੂਰਾ ਨਹੀਂ ਭਰਿਆ। ਜਦੋਂ ਵੀ ਤੁਸੀਂ ਕੇਕ ਬਣਾਉਣਾ ਹੈ, ਬੈਟਰ ਨੂੰ ਹਮੇਸ਼ਾ ਅੱਧ ਤੱਕ ਹੀ ਭਰਨਾ ਹੈ, ਜ਼ਿਆਦਾ ਨਹੀਂ ਭਰਨਾ। ਹੁਣ ਇਹਦੇ ਤੇ ਆਪਾਂ ਕੱਟੇ ਹੋਏ ਬਦਾਮ ਤੇ ਕਾਜੂ ਪਾਵਾਂਗੇ ਤੇ ਨਾਲ ਹੀ ਇਹ ਟੂਟੀ ਫਰੂਟੀ ਥੋੜੀ ਆਪਾਂ ਵਿੱਚ ਵੀ ਬੈਟਰ ਦੇ ਐਡ ਕੀਤੀ ਹੈ, ਥੋੜੀ ਇਸ ਦੇ ਉੱਪਰ ਵੀ ਲਗਾਵਾਂਗੇ। ਤੇ ਤੁਸੀਂ ਹਲਕਾ ਜਿਹਾ ਇਹਨੂੰ ਇਸ ਤਰ੍ਹਾਂ ਇੱਕ ਦੋ ਵਾਰੀ ਟੈਪ ਟੈਪ ਕਰੋ ਤਾਂ ਕਿ ਬੈਟਰ ਇਕਸਾਰ ਹੋ ਜਾਵੇ। ਹੁਣ ਇਹਨੂੰ ਰੱਖਦੇ ਹਾਂ ਜੀ ਆਪਾਂ ਪਤੀਲੇ ਵਿੱਚ, ਜਿਹੜਾ ਕਿ ਆਪਾਂ ਆਪਣਾ ਦੇਸੀ ਓਵਨ ਤਿਆਰ ਕੀਤਾ ਹੈ। 10 ਮਿੰਟ ਤੋਂ ਇਹਨੂੰ ਨਮਕ ਪਾ ਕੇ ਆਪਾਂ ਰੱਖਿਆ ਸੀ। ਅੰਦਰੋਂ ਬਿਲਕੁਲ ਗਰਮ ਹੋ ਚੁੱਕਿਆ ਹੈ, ਕਿਉਂਕਿ ਇਹਨੂੰ ਆਪਾਂ ਮੀਡੀਅਮ ਫਲੇਮ ਤੇ 10 ਮਿੰਟ ਰੱਖਿਆ ਸੀ ਤੇ ਬੜੇ ਆਰਾਮ ਨਾਲ ਇਹਨੂੰ ਰੱਖਣਾ ਹੈ, ਕਿਉਂਕਿ ਸਾਈਡਾਂ ਇਹਦੀਆਂ ਗਰਮ ਨੇ। ਹੁਣ ਇਹਨੂੰ ਆਪਾਂ ਢੱਕ ਦੇਵਾਂਗੇ। ਪਹਿਲੇ 2 ਮਿੰਟ ਆਪਾਂ ਫਲੇਮ ਮੀਡੀਅਮ ਕਰਾਂਗੇ ਤੇ ਫਿਰ ਆਪਾਂ ਲੋ ਫਲੇਮ ਤੇ 30 ਤੋਂ 40 ਮਿੰਟ ਤੱਕ ਇਹਨੂੰ ਆਪਾਂ ਪਕਾਵਾਂਗੇ। ਇਹ ਆਪਣੇ ਪਤੀਲੇ ਦੀ ਕੁਆਲਿਟੀ ਤੇ ਨਿਰਭਰ ਕਰਦਾ ਹੈ, ਜਾਂ ਜਿੰਨਾ ਵੀ ਆਪਾਂ ਟਾਈਮ ਲਾਣਾ ਹੈ ਜਾਂ ਗੈਸ ਸਾਡਾ ਕਿੰਨਾ ਕੁ ਬਲਦਾ, ਉਸ ਹਿਸਾਬ ਨਾਲ ਟਾਈਮ ਵੱਧ ਘੱਟ ਵੀ ਹੋ ਸਕਦਾ ਹੈ। ਤੇ ਤੁਸੀਂ ਇਹਨੂੰ ਇੱਕ ਵਾਰੀ ਕਵਰ ਕਰਕੇ ਰੱਖਤਾ ਹੈ ਤੇ ਬਾਰ-ਬਾਰ ਚੈੱਕ ਨਹੀਂ ਕਰਨਾ, ਨਹੀਂ ਤੇ ਆਪਣਾ ਕੇਕ ਬਿਲਕੁਲ ਸਪੰਜੀ ਨਹੀਂ ਬਣਦਾ, ਫੁੱਲਦਾ ਨਹੀਂ ਹੈ। ਤੇ ਇਹਨੂੰ ਢੱਕਣ ਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ ਹੈ। 30 ਮਿੰਟ ਬਾਅਦ ਆਪਾਂ ਇਹਦਾ ਢੱਕਣ ਚੱਕ ਕੇ ਦੇਖਾਂਗੇ ਕਿ ਸਾਡਾ ਕੇਕ ਤਿਆਰ ਹੋਇਆ ਹੈ ਕਿ ਨਹੀਂ। ਹੁਣ 2 ਮਿੰਟ ਮੈਂ ਫਲੇਮ ਮੀਡੀਅਮ ਕੀਤੀ ਹੈ, 2 ਮਿੰਟ ਤੋਂ ਬਾਅਦ ਮੈਂ ਲੋ ਕਰ ਦਵਾਂਗੀ। ਸਾਨੂੰ 40 ਮਿੰਟ ਹੋ ਗਏ ਨੇ, ਆਪਾਂ ਕੇਕ ਨੂੰ ਪਤੀਲੇ ਵਿੱਚ ਰੱਖਿਆ ਸੀ। ਹੁਣ ਆਪਾਂ ਚੈੱਕ ਕਰਦੇ ਹਾਂ ਜੀ ਕਿਵੇਂ ਦਾ ਬਣਿਆ ਆਪਣਾ ਕੇਕ।
ਆਹ ਦੇਖੋ ਜੀ, ਦੇਖੋ ਕਿੰਨਾ ਵਧੀਆ ਕੇਕ ਬਣ ਕੇ ਰੈਡੀ ਹੋਇਆ ਹੈ। ਤੇ ਇਹਨੂੰ ਚੈੱਕ ਕਰਨ ਵਾਸਤੇ ਕਿ ਅੰਦਰੋਂ ਪੂਰੀ ਤਰ੍ਹਾਂ ਪੱਕ ਚੁੱਕਾ ਹੈ, ਮੈਂ ਇਸ ਤਰ੍ਹਾਂ ਕਰਦ ਲਈ ਹੈ, ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਦਿਖਾਵਾਂਗੀ। ਦੇਖੋ, ਬਿਲਕੁਲ ਸਾਫ਼ ਹੈ। ਜੇਕਰ ਆਪਣੀ ਕਰਦ ਤੇ ਥੋੜਾ ਬਹੁਤਾ ਵੀ ਬੈਟਰ ਲੱਗਾ ਹੁੰਦਾ ਤੇ ਫਿਰ ਇਹਨੂੰ 5-7 ਮਿੰਟ ਆਪਾਂ ਹੋਰ ਪਕਾਉਣਾ ਸੀ। ਹੁਣ ਆਪਣਾ ਕੇਕ ਬਣ ਕੇ ਬਿਲਕੁਲ ਤਿਆਰ ਹੈ। ਗੈਸ ਆਪਾਂ ਬੰਦ ਕਰਤੀ ਹੈ ਤੇ ਹੁਣ ਇਹਨੂੰ ਆਪਾਂ ਬਾਹਰ ਕੱਢਦੇ ਹਾਂ। ਦੇਖੋ ਜੀ, ਕਿੰਨਾ ਸੋਹਣਾ ਆਪਣਾ ਕੇਕ ਬਣ ਕੇ ਤਿਆਰ ਹੋਇਆ ਹੈ। ਅਜੇ ਇਹ ਕੇਕ ਬਹੁਤ ਜ਼ਿਆਦਾ ਗਰਮ ਹੈ ਤੇ ਇਹਨੂੰ ਆਪਾਂ ਢੱਕ ਕੇ ਹਲਕਾ ਜਿਹਾ ਠੰਡਾ ਕਰਾਂਗੇ ਤੇ ਫਿਰ ਇਹਨੂੰ ਆਪਾਂ ਬਾਹਰ ਕੱਢਾਂਗੇ। ਇਹਨੂੰ ਇਸ ਤਰ੍ਹਾਂ ਮੈਂ ਇੱਕ ਪੋਣੇ ਨਾਲ ਢੱਕਤਾ ਹੈ। ਇਹਨੂੰ ਬਿਲਕੁਲ ਤੁਸੀਂ ਨੰਗਾ ਨਹੀਂ ਰੱਖਣਾ ਤਾਂ ਕਿ ਇਹ ਡਰਾਈ ਨਾ ਹੋ ਜਾਏ। 5-7 ਮਿੰਟ ਇਹਨੂੰ, 5 ਮਿੰਟ ਆਪਾਂ ਠੰਡਾ ਕਰਕੇ ਫਿਰ ਇਹਨੂੰ ਬਾਹਰ ਕੱਢਦੇ ਹਾਂ। ਕੇਕ ਥੋੜਾ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ। ਆਹ ਦੇਖੋ, ਇਹ ਪਲੇਟ ਲਈ ਹੈ, ਇਸ ਤੇ ਇਹਨੂੰ ਦੇਖੋ ਕਿੰਨਾ ਸੋਹਣਾ ਆਪਣਾ ਕੇਕ ਬਣਿਆ ਹੈ, ਪੂਰਾ ਸਿੱਕਿਆ ਹੈ ਕੇਕ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਹੈ ਤੇ ਦੇਖੋ ਸੌਫਟਨੈਸ ਇਹਦੀ, ਕਿੰਨਾ ਸਪੰਜੀ ਰੂੰ ਵਰਗਾ ਸੌਫਟ ਆਪਣਾ ਕੇਕ ਬਣ ਕੇ ਤਿਆਰ ਹੋਇਆ ਹੈ। ਹੁਣ ਇਹਨੂੰ ਆਪਾਂ ਕੱਟਦੇ ਹਾਂ। ਦੇਖੋ ਕਿੰਨਾ ਵਧੀਆ ਹੈ। ਜਦੋਂ ਆਪਾਂ ਕੇਕ ਕੱਟ ਰਹੇ ਹਾਂ, ਇਹਦੀ ਕਟਿੰਗ ਤੋਂ ਦੇਖੋ ਪਤਾ ਲੱਗ ਰਿਹਾ ਕਿ ਕੇਕ ਬਹੁਤ ਜ਼ਿਆਦਾ ਹੀ ਸੌਫਟ ਬਣ ਕੇ ਤਿਆਰ ਹੋਇਆ ਹੈ। ਆਹ ਦੇਖੋ ਕਿੰਨਾ ਸੌਫਟ ਹੈ। ਇਹਨੂੰ ਤੁਸੀਂ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਆਕਾਰ ਵਿੱਚ ਕੱਟ ਕੇ ਤਿਆਰ ਕਰ ਸਕਦੇ ਹੋ। ਇਹਦੇ ਛੋਟੇ ਛੋਟੇ ਪੀਸ ਕਰਕੇ ਤੇ ਇਹਨੂੰ ਤੁਸੀਂ ਰੱਖ ਸਕਦੇ ਹੋ। ਆਹ ਦੇਖੋ, ਕੇਕ ਨੂੰ ਦਬਾਈਏ ਤੇ ਫਿਰ ਉਹ ਉਸੇ ਸ਼ੇਪ 'ਚ ਆ ਜਾਂਦਾ ਹੈ। ਸੌਫਟਨੈਸ ਦੇਖੋ ਤੁਸੀਂ ਤੇ ਪੂਰਾ ਅੰਦਰ ਤੱਕ ਪੱਕਿਆ ਹੈ। ਕਲਰ ਦੇਖੋ ਤੁਸੀਂ, ਜੋ ਵੀ ਆਪਾਂ ਇਹਦੇ ਵਿੱਚ ਟੂਟੀ ਫਰੂਟੀ ਜਾਂ ਡਰਾਈ ਫਰੂਟ ਪਾਏ ਨੇ, ਸਾਰੇ ਬਹੁਤ ਵਧੀਆ ਇਹਦੇ ਵਿੱਚ ਪੱਕ ਕੇ ਤਿਆਰ ਹੋਏ ਨੇ। ਹੁਣ ਇਹਨੂੰ ਆਪਾਂ ਕੱਟ ਕੇ ਤਿਆਰ ਕਰਦੇ ਹਾਂ, ਫਿਰ ਕਰਦੇ ਹਾਂ ਜੀ ਇਹਨੂੰ ਸਰਵ। ਲਓ ਜੀ, ਕੇਕ ਨੂੰ ਆਪਾਂ ਕੱਟ ਕੇ ਇਸ ਤਰ੍ਹਾਂ ਤਿਆਰ ਕੀਤਾ ਹੈ। ਕੁਝ ਪੀਸ ਆਪਾਂ ਵੱਡੇ ਕੱਟੇ ਨੇ ਤੇ ਕੁਝ ਛੋਟੇ ਕੱਟੇ ਨੇ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਕੱਟ ਕੇ ਤਿਆਰ ਕਰ ਸਕਦੇ ਹੋ ਤੇ ਇਹਨੂੰ ਤੁਸੀਂ ਇੱਕ ਡੱਬੇ 'ਚ ਪਾ ਕੇ ਫਰਿੱਜ 'ਚ ਰੱਖੋ। ਜਦੋਂ ਤੁਹਾਡਾ ਮਨ ਕਰੇ ਇਹਨੂੰ ਤੁਸੀਂ ਕੱਢ ਕੇ ਖਾ ਸਕਦੇ ਹੋ। ਬਹੁਤ ਟੇਸਟੀ ਬਣਿਆ, ਬਿਲਕੁਲ ਬਾਜ਼ਾਰ ਵਰਗਾ ਕੇਕ ਬਣ ਕੇ ਤਿਆਰ ਹੋਇਆ ਹੈ। ਜਦੋਂ ਵੀ ਮਨ ਕਰੇ ਚਾਹ ਨਾਲ ਇਹਨੂੰ ਇੰਜੋਏ ਕਰ ਸਕਦੇ ਹੋ। ਬੜੀ ਈਜ਼ੀ recipe ਹੀ ਤੇ ਬੜੀ ਆਸਾਨੀ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕੀਤਾ ਹੈ। ਹੁਣ ਦੇਖਦੇ ਹਾਂ ਜੀ ਆਪਾਂ ਇਹਦਾ ਟੇਸਟ ਕਿਵੇਂ ਦਾ ਆਪਣਾ ਕੇਕ ਬਣ ਕੇ ਤਿਆਰ ਹੋਇਆ ਹੈ।
ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਬਿਲਕੁਲ ਇੱਕਦਮ ਰੂੰ ਵਾਂਗਰ ਸੌਫਟ, ਖਾਂਦਿਆਂ ਸਾਰ ਹੀ ਮੂੰਹ ਵਿੱਚ ਘੁਲ ਗਿਆ, ਖਾ ਕੇ ਮਜ਼ਾ ਆ ਗਿਆ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।